ਮੇਰਾ ਨਾਂ ਘਨਸ਼ਾਮ ਜੀ।
ਘਨਸ਼ਾਮ ਜੀ, ਕਿਸ ਤਰ੍ਹਾਂ ਹੋਇਆ ਇਹ ਸਾਰਾ ਹਾਦਸਾ?
ਮੈਂ ਕੋਲ ਮੁਕੇਰੀਆਂ ਆਉਂਦੇ ਪਏ ਸੀਗੇ ਸਮਾਨ ਲੈਣ ਤੇ ਉਹ ਅਨਿਲ ਭਾਰਤੀ ਸੀਗੇ ਨਾਲ ਮੇਰੇ, ਤੇ ਉਹ ਕੰਮ ਕਰਦੇ ਪੇਂਟ ਦਾ ਜੀ, ਪੇਂਟਿੰਗ ਦਾ ਕੰਮ ਕਰਦੇ ਸੀਗੇ, ਤੇ ਅੱਗੇ ਪਸ਼ੂ ਆ ਗਏ ਜੀ, ਜਿਹਦੀ ਗੱਡੀ ਸਾਈਡ ਲੱਗ ਗਈ ਜੀ। ਅੱਜ ਕੀ ਪਹਿਲਾਂ ਸਿਵਲ ਹਸਪਤਾਲ, ਸਰਕਾਰੀ ਹਸਪਤਾਲ ਆਏ ਜੀ, ਉੱਥੋਂ ਉਹਨੇ ਰੈਫਰ ਕਰਤਾ ਜੀ, ਫਿਰ ਆਪਾਂ ਅੱਗੇ ਸ਼੍ਰੀ ਮਾਨ ਹਸਪਤਾਲ ਗਏ ਜੀ। ਫਿਰ ਉੱਥੋਂ ਜੀ ਜਾਂਦੇ ਹੋਏ ਮਤਲਬ ਡੈਥ ਹੋ ਗਈ ਸੀ। ਉਹਨਾਂ ਦੀ ਵਾਈਫ ਹੈ ਜੀ, ਮੰਮੀ ਡੈਡੀ ਹੈ ਤੇ ਭਰਾ, ਦੋ ਭੈਣਾਂ ਵਿਆਹੀਆਂ ਹੋਈਆਂ। ਨੇਚਰ ਨਾਲ ਬਹੁਤ ਵਧੀਆ ਸੀਗਾ ਜੀ, ਉਹਨਾਂ ਨੇ ਮਿਹਨਤੀ ਬਹੁਤ ਸੀਗੇ ਜੀ।
ਸਰ, ਇਸ ਤਰ੍ਹਾਂ ਕਿ ਇਹ ਲੜਕਾ ਜੋ ਅਨਿਲ ਭਾਰਤੀ ਹੈ, ਇਹ ਕਿਸੇ ਕੰਮ ਲਈ ਆਪਣੇ ਗੱਡੀ ਲੈ ਕੇ ਆਪਣੇ ਮੁਕੇਰੀਆਂ ਨੂੰ ਆ ਰਿਹਾ ਸੀਗਾ ਤੇ ਮੁਕੇਰੀਆਂ ਆਂਦੇ ਅਚਾਨਕ ਇਹਦੇ ਨਾਲ ਜਿਹੜਾ ਹਾਦਸਾ ਵਾਪਰਿਆ, ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ ਵੀ ਕਿਸ ਤਰ੍ਹਾਂ ਹੋਇਆ, ਕਿਹਦੇ ਨਾਲ ਗੱਡੀ ਵੱਜੀ ਹੈ। ਤੇ ਇੱਥੋਂ ਕਿਸੇ ਰਾਹਗੀਰ ਵੱਲੋਂ ਫੋਨ ਗਿਆ ਸੀਗਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਇਹ ਗੱਡੀ ਦਾ ਐਕਸੀਡੈਂਟ ਹੋ ਗਿਆ ਆ, ਤਾਂ ਉਹਦੇ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਿਆ, ਤਾਂ ਫਿਰ ਉਹਦੇ ਜਿਹੜੇ ਪਰਿਵਾਰਕ ਮੈਂਬਰ ਹੈ ਇੱਥੇ ਪਹੁੰਚੇ, ਤਾਂ ਉਹਨਾਂ ਨੇ ਮੁੜ ਕੇ ਇੱਥੋਂ ਇਹਨੂੰ ਐਂਬੂਲੈਂਸ ਕਰਾ ਕੇ ਜਲੰਧਰ ਲਈ ਰਵਾਨਾ ਹਸਪੀਟਲ ਲਈ ਹੋਏ ਆ। ਤਾਂ ਉੱਥੇ ਰਾਹ ਤੇ ਜਾਂਦੇ ਹੀ ਇਹ ਜਿਹੜਾ ਬੰਦੇ ਨੂੰ ਆਪਣੇ ਜਿਹੜੇ ਸਾਹ ਵਾ ਇਹਨੇ ਛੱਡ ਦਿੱਤੇ ਸੀਗੇ, ਤਾਂ ਉੱਥੇ ਜਾਂਦੇ ਹਸਪੀਟਲ ਦੇ ਵਿੱਚ ਇਹਨੂੰ ਡੈੱਡ ਜੋ ਦੱਸ ਦਿੱਤਾ ਗਿਆ ਬੰਦੇ ਦੀ ਜਿਹੜੀ ਹੈ ਮ੍ਰਿਤੂ ਹੋ ਗਈ ਹੈ। ਕਿ ਬਹੁਤ ਅੱਛਾ ਲੜਕਾ ਸੀਗਾ, ਬਹੁਤ ਵਧੀਆ ਲੜਕਾ ਸੀਗਾ। ਸਾਨੂੰ ਦੁੱਖ ਹੈ ਇਸ ਗੱਲ ਦਾ। ਪੂਰੇ ਇਲਾਕੇ ਦੇ ਵਿੱਚ ਜਿਹੜੀ ਸੋਗ ਦੀ ਲਹਿਰ ਚੱਲ ਰਹੀ ਹੈ ਇਸ ਟਾਈਮ। ਮੁੰਡਾ ਸਾਰੇ ਨਾਲ ਬੋਲਚਾਲ ਵਧੀਆ ਸੀਗੀ ਇਹਦੀ। ਸੋ ਸਾਨੂੰ ਤੇ ਅਸੀਂ ਪਰਿਵਾਰਕ ਮੈਂਬਰਾਂ ਨੂੰ ਪਰਮਾਤਮਾ ਵੱਲੋਂ ਅਰਦਾਸ ਕਰਾਂਗੇ ਕਿ ਇਸ ਦੁੱਖ ਦੀ ਘੜੀ 'ਚੋਂ ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਸਹਾਰਾ ਦੇਵੇ।
ਇਹ ਸਰ ਰਾਤ ਕਰੀਬ 9:30 ਵਜੇ ਮੈਸੇਜ ਮਿਲਿਆ ਸੀਗਾ ਵੀ ਇੱਕ ਗੱਡੀ ਆ ਜਿਹਦਾ ਐਕਸੀਡੈਂਟ ਹੋ ਗਿਆ ਆ ਪਟਿਆਲਾ ਅੱਡੇ ਤੇ। ਤੇ ਉੱਥੇ ਮੌਕੇ ਤੇ ਗਏ ਆ ਤੇ ਗੱਡੀ ਜਿਹੜੀ ਬੁਰੀ ਤਰ੍ਹਾਂ ਨੁਕਸਾਨੀ ਗਈ ਸੀਗੀ। ਜਿਹੜਾ ਉਹਦਾ ਉਹ ਨਾਲ ਡਰਾਈਵਰ ਦੇ ਨਾਲ ਦਾ ਸਾਥੀ ਸੀ, ਉਹ ਜ਼ਖਮੀ ਸੀ, ਉਹਨੂੰ ਸਿਵਲ ਹਸਪਤਾਲ ਮੁਕੇਰੀਆਂ ਲਿਆਂਦਾ ਸੀਗਾ। ਜੋ ਮੌਕੇ ਤੇ ਪੜਤਾਲ ਕਰਨ ਤੇ ਪਤਾ ਲੱਗਾ, ਜਿਹੜਾ ਡਰਾਈਵਰ ਆ ਉਹਨੇ ਦੱਸਿਆ ਆ ਘਨਸ਼ਾਮ ਨੇ ਵੀ ਅਸੀਂ ਹਾਜੀਪੁਰ ਤੋਂ ਮੁਕੇਰੀਆਂ ਨੂੰ ਆ ਰਹੇ ਸੀ ਤੇ ਰਸਤੇ ਵਿੱਚ ਅੱਡੇ ਤੇ ਪਹੁੰਚਿਆ ਤਾਂ ਉੱਥੇ ਮੇਰੇ ਅਵਾਰਾ ਜਾਨਵਰ ਆ ਗਿਆ, ਜਿਹਨੂੰ ਬਚਾਉਣ ਲੱਗਾ ਤਾਂ ਗੱਡੀ ਸੜਕ ਕਿਨਾਰੇ ਜਿਹੜੇ ਖੜੇ ਦਰਖਤਾਂ ਨਾਲ ਟਕਰਾ ਗਈ ਹੈ ਤੇ ਇਸ ਕਰਕੇ ਜਿਹੜਾ ਇਹ ਹਾਦਸਾ ਹੋਇਆ ਜੀ। ਤੇ ਉਹ ਜਿਹੜਾ ਜ਼ਖਮੀ ਸੀਗਾ ਅਨਿਲ ਭਾਰਤੀ, ਉਹਨੂੰ ਇਲਾਜ ਲਈ ਸ਼੍ਰੀਮਨ ਹਸਪਤਾਲ ਲੈ ਕੇ ਗਿਆ ਸੀ, ਜਿਹਦੀ ਰਸਤੇ 'ਚ ਹੀ ਮੌਤ ਹੋ ਗਈ ਆ। ਹੁਣ ਘਨਸ਼ਾਮ ਦੇ ਬਿਆਨਾਂ ਤੇ ਜਿਹੜੇ 174 ਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ ਤੇ ਉਹਦੀ ਲਾਸ਼ ਦਾ ਪੋਸਟਮਾਰਟਮ ਕਰਕੇ ਹਵਾਲੇ ਵਾਰਸਾਂ ਕੀਤੀ ਜਾਏਗੀ।